ਦੋਸਤੋ, ਇਸ ਵੀਡੀਓ ਨੇ ਹਰ ਇੱਕ ਬੰਦੇ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ, ਕਿਉਂਕਿ ਵੀਡੀਓ ਦੇ ਵਿੱਚ ਇੱਕ ਪਰਿਵਾਰ ਦੇਖਦੇ ਹੀ ਦੇਖਦੇ ਪਾਣੀ ਦੀ ਚਪੇਟ ਵਿੱਚ ਆ ਗਿਆ ਤੇ ਸਾਰਾ ਘਰ ਤਬਾਹ ਹੋ ਗਿਆ। ਦੋਸਤੋ, ਇਹ ਖਬਰ ਮੁੰਬਈ ਦੀ ਹੈ ਤੇ ਮੁੰਬਈ ਦੇ ਵਿੱਚ ਇੱਕ ਝਰਨੇ ਦੇ ਵਿੱਚ ਇੱਕ ਪਰਿਵਾਰ ਨਹਾਉਣ ਦਾ ਆਨੰਦ ਲੈ ਰਿਹਾ ਸੀ ਅਤੇ ਸੈਲਫੀਆਂ ਖਿੱਚ ਰਿਹਾ ਸੀ, ਜਿਸ ਦੇ ਦੌਰਾਨ ਝਰਨੇ ਦੇ ਵਿੱਚ ਪਾਣੀ ਜ਼ਿਆਦਾ ਆ ਜਾਂਦਾ ਹੈ, ਕਿਉਂਕਿ ਦੋਸਤੋ, ਤੁਹਾਨੂੰ ਵੀ ਪਤਾ ਹੈ ਕਿ ਪੂਰੀ ਦੁਨੀਆ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਹੈ ਅਤੇ ਇੱਥੇ ਵੀ ਭਾਰੀ ਮੀਂਹ ਦੇ ਕਾਰਨ ਝਰਨੇ ਦੇ ਵਿੱਚ ਪਾਣੀ ਜ਼ਿਆਦਾ ਆ ਜਾਂਦਾ ਹੈ ਤੇ ਸਾਰਾ ਪਰਿਵਾਰ ਪਾਣੀ ਦੇ ਵਿੱਚ ਰੁੜ ਜਾਂਦਾ ਹੈ ਤੇ ਇੱਕ ਮਿੰਟ ਦੇ ਵਿੱਚ ਸਾਰਾ ਘਰ ਤਬਾਹ ਹੋ ਜਾਂਦਾ ਹੈ। ਦੋਸਤੋ, ਬਹੁਤ ਮਾੜੀ ਘਟਨਾ ਹੈ ਤੇ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਨਾ ਚਾਹਾਂਗੇ ਕਿ ਜਿੰਨੇ ਵੀ ਲੋਕ ਬਾਹਰ ਘੁੰਮਣ ਜਾ ਰਹੇ ਨੇ, ਉਹ ਪਾਣੀ ਤੋਂ ਸੁਚੇਤ ਰਹੋ, ਕਿਉਂਕਿ ਪਾਣੀ ਦਾ ਬਹਾਵ ਕਿਤੇ ਵੀ ਵੱਧ ਘਟ ਸਕਦਾ ਹੈ, ਕਿਉਂਕਿ ਭਾਰੀ ਵਰਖਾ ਨੇ ਹਰ ਪਾਸੇ ਤਬਾਹੀ ਮਚਾਈ ਹੋਈ ਹੈ ਅਤੇ ਇਸ ਪਰਿਵਾਰ ਦੇ ਨਾਲ ਵੀ ਕੁਝ ਇਸ ਤਰ੍ਹਾਂ ਹੀ ਹੋਇਆ। ਨਹਾ ਰਹੇ ਸੀ, ਸੈਲਫੀਆਂ ਲੈ ਰਹੇ ਸੀ ਅਤੇ ਅਚਾਨਕ ਪਾਣੀ ਦਾ ਬਹਾਵ ਆ ਜਿਹੜਾ ਵੱਧ ਗਿਆ ਤੇ ਪਾਣੀ ਵਧਣ ਦੇ ਕਾਰਨ ਸਾਰਾ ਘਰ ਤਬਾਹ ਹੋ ਗਿਆ ਅਤੇ ਨਾਲ ਕੁਝ ਬੱਚੇ ਵੀ ਸੀ ਜੋ ਕਿ ਪਾਣੀ ਦੇ ਵਿੱਚ ਰੁੜ ਗਏ। ਦੋਸਤੋ, ਬਹੁਤ ਦਰਦਨਾਕ ਘਟਨਾ ਹੈ। ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ? ਕਮੈਂਟ ਕਰਕੇ ਜਰੂਰ ਦੱਸਿਓ ਅਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ।